Canada ਵੱਲੋਂ ਫੈਡਰਲ ਪੱਧਰ ਦੇ ਉੱਤੇ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਕੀਤੀ ਸਖਤੀ ਦਰਮਿਆਨ ਵੱਖ-ਵੱਖ ਸੂਬੇ ਵੀ ਸਖਤੀ ਕਰ ਰਹੇ ਨੇ। ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਾਂ ਦੇ ਵਿੱਚ ਕੀਤੇ ਬਦਲਾਅ ਤੋਂ ਬਾਅਦ ਹੁਣ ਸਸਕੈਚੁਅਨ ਨੇ ਵੀ ਆਪਣੀ ਇੱਕ ਅਹਿਮ ਸਟਰੀਮ ਬੰਦ ਕਰਨ ਦਾ ਐਲਾਨ ਕੀਤਾ ਹੈ। ਸਸਕੈਚੁਅਨ ਦੇ ਵੱਲੋਂ ਹਾਰਡ ਟੂ ਫਿਲ ਸਟਰੀਮ ਲੰਘੇ 30 ਅਗਸਤ ਤੋਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਸਸਕੈਚੁਅਨ ਦੇ ਵੱਲੋਂ ਆਪਣੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਵਿੱਚ ਹਾਰਡ ਟੂ ਫਿਲ ਸਟਰੀਮ ਦੇ ਤਹਿਤ 8 ਵੱਖ-ਵੱਖ ਸੈਕਟਰਸ ਦੇ ਵਿੱਚ ਕਰੀਬ 2 ਦਰਜਨ ਅਜਿਹੇ ਕਿੱਤਿਆਂ ਦੀ ਚੋਣ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚ ਕਾਮਿਆਂ ਦੀ ਘਾਟ ਸੀ। ਇਸ ਤਹਿਤ ਬਿਨੈਕਾਰਾਂ ਨੂੰ ਨੌਕਰੀਦਾਤਾ ਤੇ ਜੁੱਤੇ ਅਪਰੂਵਲ ਲੈਟਰ ਦੀ ਲੋੜ ਪੈਂਦੀ ਸੀ ਅਤੇ ਇਹ ਲੈਟਰ ਮਿਲਣ ਤੋਂ ਬਾਅਦ ਉਹ ਆਪਣੀ ਪੀਆਰ ਦੀ ਅਰਜ਼ੀ ਵੀ ਦੇ ਸਕਦੇ ਸਨ। ਨੌਕਰੀਦਾਤੇ ਨੂੰ ਇਹ ਦਿਖਾਉਣਾ ਪੈਂਦਾ ਸੀ ਕਿ ਉਹਨਾਂ ਨੇ ਯੋਗ ਕਾਮਾ ਲੱਭਣ ਦੇ ਲਈ ਲੋੜੀਂਦੇ ਯਤਨ ਕੀਤੇ ਨੇ। ਇਸ ਪ੍ਰੋਗਰਾਮ ਦੇ ਤਹਿਤ CLB 4 ਲੈਣਾ ਪੈਂਦਾ ਸੀ, ਜੋ ਕਿ ਸੌਖਾ ਹੀ ਲਿਆ ਜਾ ਸਕਦਾ ਸੀ। ਉਮੀਦਵਾਰ ਜਦੋਂ ਵੱਖ-ਵੱਖ ਤਰ੍ਹਾਂ ਦੇ ਪੇਪਰ ਦੇ ਕੇ ਆਪਣੀ ਅਰਜ਼ੀ ਦਿੰਦੇ ਨੇ, ਤਾਂ ਸਮਾਨਤਾ ਬਣਾਉਣ ਦੇ ਲਈ ਵਿਭਾਗ ਵੱਲੋਂ, ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਸਥਾਪਿਤ ਕੀਤੇ ਗਏ ਨੇ। ਇਸ ਪ੍ਰੋਗਰਾਮ ਦੀ ਪ੍ਰਸਿੱਧੀ ਬਹੁਤ ਹੀ ਵੱਧ ਗਈ ਸੀ ਤੇ ਹੋਰਨਾਂ ਪ੍ਰੋਵਿੰਸ ਜੋ ਕਿ ਵਿੱਚ ਬਹੁਤ ਸਾਰੇ ਬਿਨੈਕਾਰਾਂ ਨੂੰ ਪੀਆਰ ਹਾਸਲ ਕਰਨ ਦੇ ਲਈ ਸਸਕੈਚੁਅਨ ਦਾ ਰੁਖ ਵੀ ਕਰਨਾ ਪੈਂਦਾ ਸੀ, ਬੜੀ ਆਸਾਨੀ ਨਾਲ ਉੱਥੇ ਚਲੇ ਜਾਂਦੇ ਸੀ। ਸਟੈਟਿਸਟਿਕਸ ਕੈਨੇਡਾ ਨੇ 2022 ਦੇ ਅੰਕੜਿਆਂ ਦੇ ਮੁਤਾਬਕ ਸੂਬੇ ਦੇ ਵਿੱਚ 1,37,615 ਲੋਕ, ਯਾਨੀ ਆਬਾਦੀ ਦਾ 12.5% ਪ੍ਰਵਾਸੀ ਸਨ ਤੇ 1.4% ਜਾਂ 15,385 ਲੋਕ ਗੈਰ ਪਰਮਾਨੈਂਟ ਰੈਜ਼ੀਡੈਂਟ ਸਨ। ਸਸਕੈਚੁਅਨ ਨੇ ਮੌਜੂਦਾ ਇਮੀਗ੍ਰੈਂਟਸ ਦੇ ਵਿੱਚੋਂ ਇੱਕ ਤਿਹਾਈ ਲੋਕ 2016 ਤੋਂ 2021 ਦਰਮਿਆਨ ਪਹੁੰਚੇ ਸਨ। 2016 ਵਿੱਚ ਕੁੱਲ ਆਬਾਦੀ ਚੋਂ ਇਮੀਗ੍ਰੈਂਟਸ ਦੀ ਆਬਾਦੀ 10.5% ਸੀ। 2021 ਦੇ ਅੰਕੜਿਆਂ ਅਨੁਸਾਰ ਪ੍ਰੋਵਿੰਸ ਦੀ ਆਬਾਦੀ 11,079,800 ਸੀ ਅਤੇ ਇਸ ਦੇ ਮੁਤਾਬਕ 2043 ਤੱਕ ਆਬਾਦੀ ਜਿਹੜੀ ਆ, ਉਹ ਰਿਪੋਰਟ ਦੇ ਮੁਤਾਬਕ 13,48,400 ਤੋਂ 16,96,700 ਤੱਕ ਜਾਣ ਦੇ ਅਨੁਮਾਨ ਲਗਾਏ ਗਏ ਸਨ। 2024 ਦੇ ਫਾਲ ਦੌਰਾਨ ਇਸ ਪ੍ਰੋਗਰਾਮ ਨੂੰ ਰਿਵਿਊ ਕੀਤਾ ਜਾਣਾ ਸੀ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ 30 ਅਗਸਤ ਤੋਂ ਪਹਿਲਾਂ ਮਿਲੀਆਂ ਅਰਜ਼ੀਆਂ ਦੇ ਉੱਪਰ ਕੰਮ ਕੀਤਾ ਜਾਏਗਾ ਤੇ ਇਸ ਤੋਂ ਬਾਅਦ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਸਕੈਚੁਅਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਬਿਨੈਕਾਰਾਂ ਨੂੰ ਨਵੇਂ ਨਿਯਮਾਂ ਦੇ ਬਾਬਤ ਅਪਡੇਟ ਕਰਨ ਦੇ ਲਈ ਸੈਮੀਨਾਰ ਲਗਾਏ ਜਾਣਗੇ। ਇਹ ਸੈਮੀਨਾਰ 6 ਤੇ 11 ਸਤੰਬਰ ਨੂੰ ਹੋਣਗੇ। ਇਹਨਾਂ ਦੇ ਵਿੱਚ ਰਜਿਸਟਰਡ ਕਰਨ ਦੇ ਲਈ immigration.government.sk.ca ਉੱਪਰ ਈਮੇਲ ਕੀਤੀ ਜਾ ਸਕਦੀ ਹੈ। ਵਧੇਰੇ ਜਾਣਕਾਰੀ ਦੇ ਲਈ 833 613 0485 ਦੇ ਉੱਤੇ ਤੁਸੀਂ ਫੋਨ ਵੀ ਕਰ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।